ਤੇ ਗੱਲ ਕਰਦੇ ਹਾਂ ਖੇਤੀਬਾੜੀ ਦੇ ਸੰਬੰਧ 'ਚ। ਜੀਨ ਸੋਧੀਆਂ ਫਸਲਾਂ ਦੇ ਖਤਰੇ, ਲਿਖਤ ਹੈ Pawan kumar kaushal ਹੁਣਾਂ ਦੀ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਵਿਸ਼ਵ ਭਰ ਦੇ ਅੰਦਰ ਪਿਛਲੇ ਕਾਫੀ ਸਮੇਂ ਤੋਂ ਭੁੱਖਮਰੀ ਦਾ ਕਾਰਨ ਅਨਾਜ ਦੀ ਥੁੜ ਤੇ ਘੱਟ ਪੈਦਾਵਾਰ ਕਿਹਾ ਜਾ ਰਿਹਾ ਹੈ। ਇਸ ਤੇ ਕਾਬੂ ਪਾਉਣ ਦੇ ਖਾਤਰ ਸਾਮਰਾਜਵਾਦੀ ਦੇਸ਼ਾਂ ਦੀਆਂ ਬਹੁਕੌਮੀ ਕੰਪਨੀਆਂ ਵੱਧ ਅਨਾਜ ਪੈਦਾ ਕਰਨ ਦੇ ਲਈ ਅਨੁਵੰਸ਼ਿਕ ਸੋਧੀਆਂ ਫਸਲਾਂ ਯਾਨੀ ਕਿ genetically modified crops ਜਾਂ GM ਫਸਲਾਂ ਦੀ ਕਾਸ਼ਤ ਕਰਨ ਦੇ ਲਈ ਵਿਕਾਸਸ਼ੀਲ ਤੇ ਪਛੜੇ ਦੇਸ਼ਾਂ ਉੱਪਰ ਉਹਨਾਂ ਦੇਸ਼ਾਂ ਦੀਆਂ ਹਾਕਮ ਜਮਾਤਾਂ ਤੇ ਵਿਸ਼ਵਾਸ ਜਿਹੜਾ ਹੈ ਵਿਸ਼ਵ ਵਪਾਰ ਸੰਸਥਾ, ਕੌਮਾਂਤਰੀ ਮੁਦਰਾ ਕੋਸ਼ ਤੇ ਵਿਸ਼ਵ ਬੈਂਕ ਦੇ ਰਾਹੀਂ ਮਜਬੂਰ ਕਰ ਰਹੀਆਂ ਨੇ। ਇਹ ਉਸ ਵਕਤ ਹੋ ਰਿਹਾ ਹੈ ਜਦੋਂ ਖੁਦ ਵਿਕਸਿਤ ਪੂੰਜੀਵਾਦੀ ਦੇਸ਼ ਇਹਨਾਂ ਫਸਲਾਂ ਦੀ ਕਾਸ਼ਤ ਉੱਪਰ ਕਾਨੂੰਨੀ ਤੌਰ ਦੇ ਉੱਤੇ ਪਾਬੰਦੀ ਲਗਾ ਰਹੇ ਨੇ। ਵੇਖਣ ਵਾਲੀ ਗੱਲ ਤਾਂ ਇਹ ਹੈ ਕਿ ਵਿਸ਼ਵ ਭਰ ਦੇ ਵਿੱਚ ਸੱਚਮੁੱਚ ਹੀ ਅਨਾਜ ਦੀ ਕਿਤੇ ਥੋੜ ਹੈ। ਇੱਕ ਕੌਮਾਂਤਰੀ ਅਖਬਾਰ ਅਨੁਸਾਰ ਅਸੀਂ ਪਹਿਲਾਂ ਹੀ 10 ਖਰਬ ਲੋਕਾਂ ਦੇ ਲਈ ਕਾਫੀ ਅਨਾਜ ਪੈਦਾ ਕਰਦੇ ਹਾਂ ਤੇ ਫਿਰ ਵੀ ਭੁੱਖ ਨੂੰ ਨਹੀਂ ਮਿਟਾ ਸਕਦੇ। ਜਿਵੇਂ ਕਿ ਮੈਂ ਅੱਜ ਤੋਂ ਸਾਲ ਕੁ ਪਹਿਲਾਂ ਦੱਸੀ ਸੀ ਗੱਲ, ਜਿੱਥੇ ਕਹਿ ਸਕਦੇ ਹਾਂ ਕਿ 10 ਖਰਬ ਲੋਕਾਂ ਦੇ ਵਿੱਚੋਂ 7 ਖਰਬ ਲੋਕ ਨੇ ਦੁਨੀਆ ਦੇ ਉੱਤੇ, 8 ਹੋ ਗਏ ਹੋਣਗੇ, ਤੇ ਅਸੀਂ ਅਨਾਜ ਜਿਹੜਾ ਹੈ 9, 8, 9 ਖਰਬ ਦੇ ਲਈ ਜਿਹੜਾ ਪੈਦਾ ਕਰਦੇ ਹਾਂ। 10 ਖਰਬ ਲੋਕਾਂ ਦੇ ਲਈ ਕਾਫੀ ਅਨਾਜ ਪੈਦਾ ਕਰਦੇ ਹਾਂ ਤੇ ਫਿਰ ਵੀ ਭੁੱਖ ਨੂੰ ਨਹੀਂ ਮਿਟਾ ਸਕਦੇ। ਭੁੱਖ ਦਾ ਕਾਰਨ ਗਰੀਬੀ ਤੇ ਨਾ ਬਰਾਬਰੀ ਹੈ ਅਸਲ 'ਚ, ਨਾ ਕਿ ਥੋੜ। ਵਿਸ਼ਵ ਪਹਿਲਾਂ ਹੀ ਧਰਤੀ ਉੱਪਰ ਹਰ ਇੱਕ ਮਨੁੱਖ ਦਾ ਢਿੱਡ ਭਰਨ ਦੇ ਲਈ ਲੋੜੀਂਦੇ ਨਾਲੋਂ 1.5 ਗੁਣਾ ਤੋਂ ਵੱਧ ਅਨਾਜ ਪੈਦਾ ਕਰਦਾ ਆ ਰਿਹਾ ਹੈ, ਜੋ 10 ਖਰਬ ਲੋਕਾਂ ਦਾ ਢਿੱਡ ਭਰਨ ਦੇ ਲਈ ਕਾਫੀ ਹੈ। ਪਰ ਉਹ ਲੋਕ ਜਿਹੜੇ ਰੋਜ਼ਾਨਾ 30 ਤੋਂ 40 ਰੁਪਏ ਵੀ ਨਹੀਂ ਕਮਾ ਸਕਦੇ ਨੇ ਤੇ ਉਹ ਕਿਸਾਨ ਜਿਹੜੇ ਨਾ ਮਾਤਰ ਜ਼ਮੀਨ ਤੇ ਖੇਤੀ ਕਰਦੇ ਨੇ, ਭੋਜਨ ਖਰੀਦਣ ਤੋਂ ਅਸਮਰਥ ਹੁੰਦੇ ਆ ਰਹੇ ਨੇ। ਇਸੇ ਤਰ੍ਹਾਂ ਵਰਲਡ ਫੂਡ ਪ੍ਰੋਗਰਾਮ ਦੇ ਅਨੁਸਾਰ ਹਰ ਸਾਲ ਏਡਜ਼, ਮਲੇਰੀਆ, ਤਪਦੀਕ ਦੇ ਨਾਲ ਹੁੰਦੀਆਂ ਕੁੱਲ ਮੌਤਾਂ ਦੇ ਨਾਲੋਂ ਜ਼ਿਆਦਾਤਰ ਲੋਕ ਭੁੱਖ ਦੇ ਨਾਲ ਮਰਦੇ ਹੈ। ਏਸ਼ੀਆ ਦੇ ਅੰਦਰ ਹੀ ਭੁੱਖਮਰੀ ਦੇ ਸ਼ਿਕਾਰ ਲੋਕਾਂ ਦੀ ਗਿਣਤੀ 55 ਕਰੋੜ 20 ਲੱਖ ਤੋਂ ਜ਼ਿਆਦਾ ਹੈ। ਇੱਕ ਵੇਰਵੇ ਦੇ ਮੁਤਾਬਕ 87 ਕਰੋੜ ਲੋਕ ਗੰਭੀਰ ਕੁਪੋਸ਼ਣ ਬਿਮਾਰੀਆਂ ਤੋਂ ਪੀੜਤ ਨੇ ਤੇ 85 ਕਰੋੜ 20 ਲੱਖ ਭੁੱਖ ਦੇ ਸ਼ਿਕਾਰ ਲੋਕ ਵਿਕਾਸਸ਼ੀਲ ਦੇਸ਼ਾਂ ਦੇ ਅੰਦਰ ਰਹਿੰਦੇ ਹੈ। ਵਰਲਡ ਹੰਗਰ ਸਟੈਟਿਕਸ ਅਨੁਸਾਰ ਜਿਹੜਾ ਹੈ ਵਰਲਡ ਹੰਗਰ ਸਟੈਟਿਕਸ ਦੇ ਅਨੁਸਾਰ 93 ਕਰੋੜ 60 ਲੱਖ ਲੋਕ ਪੇਟ ਭਰ ਭੋਜਨ ਪ੍ਰਾਪਤ ਤੋਂ ਅਸਮਰਥ ਨੇ ਤੇ ਇਹਨਾਂ ਦੇ ਵਿੱਚੋਂ 65% ਦੁਨੀਆ ਦੇ 7 ਅਤੀ ਗਰੀਬ ਤੇ ਪਛੜੇ ਦੇਸ਼ਾਂ ਦੇ ਅੰਦਰ ਰਹਿੰਦੇ ਹੈ। ਇੱਕ ਬਾਲਗ ਵਿਅਕਤੀ ਨੂੰ ਲੋੜੀਂਦੀਆਂ ਕੈਲੋਰੀਆਂ, ਜਿਹੜੀ ਕੈਲੋਰੀਜ਼ ਹੁੰਦੀ ਹੈ, ਕੈਲੋਰੀਆਂ ਪ੍ਰਾਪਤ ਕਰਨ ਦੇ ਲਈ 200 ਕਿਲੋਗ੍ਰਾਮ ਅਨਾਜ ਦੀ ਪ੍ਰਤੀ ਸਾਲ ਲੋੜ ਹੈ, ਜਦੋਂ ਕਿ ਵਿਸ਼ਵ ਦੇ ਵਿੱਚ 300 ਕਿਲੋਗ੍ਰਾਮ ਅਨਾਜ ਪ੍ਰਤੀ ਸਾਲ ਪ੍ਰਤੀ ਵਿਅਕਤੀ ਪੈਦਾਵਾਰ ਹੈ, ਪਰ ਉਹਨਾਂ ਨੂੰ ਫਿਰ ਵੀ ਨਹੀਂ ਨਸੀਬ ਹੁੰਦਾ। 20ਵੀਂ ਸਦੀ ਦੇ ਵਿੱਚ ਪਏ ਕਾਲਾਂ ਦਾ ਕਾਰਨ ਅਨਾਜ ਦੀ ਥੁੜ ਬਿਲਕੁਲ ਨਹੀਂ ਸੀ। ਅਸਲ ਦੇ ਵਿੱਚ ਸਮੱਸਿਆ ਲੋਕਾਂ ਦੀ ਗਰੀਬੀ ਕਾਰਨ ਭੋਜਨ ਤੱਕ ਪਹੁੰਚ ਦੀ ਅਸਮਰੱਥਾ ਸੀ। 1943 ਤੇ 44 ਦੇ ਵਿੱਚ ਬੰਗਾਲ ਦਾ ਕਾਲ ਜਿਹੜਾ ਸੀ ਬਰਤਾਨਵੀ ਸਾਮਰਾਜ ਦੀ ਦੇਣ ਸੀ, ਜਿਸ ਦੇ ਵਿੱਚ 30 ਲੱਖ ਲੋਕ ਇਸ ਕਰਕੇ ਮਰ ਗਏ ਕਿ ਚੌਲਾਂ ਦੀਆਂ ਕੀਮਤਾਂ ਦੇ ਵਿੱਚ 4 ਗੁਣਾ ਵਾਧਾ ਕਰਨ ਕਰਕੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਸਨ। ਕਾਲ ਜ਼ਿਆਦਾਤਰ ਅਨਾਜ ਦੀ ਕਮੀ ਦੇ ਕਾਰਨ ਨਹੀਂ ਪੈਂਦੇ, ਸਗੋਂ ਇਸ ਕਰਕੇ ਪੈਂਦੇ ਨੇ ਕਿਉਂਕਿ ਅਨਾਜ ਭੁੱਖੇ ਵਿਅਕਤੀ ਦੀ ਪਹੁੰਚ ਤੋਂ ਦੂਰ ਹੁੰਦਾ ਹੈ। ਜੇ ਅਨਾਜ ਦਾ ਕਾਲ ਹੋਵੇ ਤੇ ਪੰਜਾਬ ਦੇ ਵਿੱਚ ਚੌਲ ਜਾਂ ਹੋਰ ਕਣਕ ਇੱਦਾਂ ਕਾਹਤੋਂ ਰੁਲਦੀ ਹੈ? ਲੋਕ ਤਾਂ ਮੈਂ ਕਹਿੰਦਾ ਇੱਦਾਂ ਇੱਕ ਦੂਸਰੇ ਨੂੰ ਮਾਰ ਕੁੱਟ ਕਰਨ, ਖੋਹ ਖੋਹ ਕੇ ਲੈ ਕੇ ਜਾਣ। ਜੇ ਮਤਲਬ ਕਿ ਕਹਿ ਸਕਦੇ ਹਾਂ ਕਿ ਜੇ ਅਨਾਜ ਦੀ ਘਾਟ ਹੋਵੇ ਕਿਤੇ, ਅਗਲੇ ਤਾਂ ਕਰੋਨਾ ਦੇ ਸਮੇਂ ਦੇ ਵਿੱਚ ਟੋਇਲਟ ਪੇਪਰ ਨਹੀਂ ਛੱਡੇ ਇਹਨਾਂ ਮੁਲਕਾਂ ਦੇ ਵਿੱਚ। ਇਹ ਤਾਂ ਉਹ ਕਹਿੰਦੇ ਭਾਈ ਇਹਦੇ ਨਾਲੋਂ ਜ਼ਿਆਦਾ ਹੈ ਜ਼ਰੂਰਤ ਹੈ, ਤੇ ਅਨਾਜ ਤਾਂ ਬਗੈਰ ਤਾਂ ਕਹਿੰਦੇ ਫਿਰ ਵੀ ਸਰ ਜਾਣਾ। ਇਥੋਪੀਆ ਦੇ ਵਿੱਚ 1972 ਤੇ 74 ਦੇ ਵਿੱਚ ਭੁੱਖ ਦੇ ਨਾਲ 2 ਲੱਖ ਲੋਕ ਮਾਰੇ ਗਏ, ਜਦੋਂ ਕਿ ਉੱਥੋਂ ਅਨਾਜ ਹੋਰ ਮੁਲਕਾਂ ਨੂੰ ਭੇਜਿਆ ਜਾ ਰਿਹਾ ਸੀ। ਗਰੀਬੀ ਭੁੱਖ ਦਾ ਮੁੱਖ ਕਾਰਨ ਹੈ। ਗਰੀਬੀ ਅਤੇ ਭੁੱਖਮਰੀ ਲੁੱਟ ਖਸੁੱਟ ਤੇ ਆਧਾਰਿਤ ਨਾਕਸ ਪੂੰਜੀਵਾਦੀ ਪ੍ਰਬੰਧ ਹੈ, ਜਿੱਥੇ ਕਰੋੜਾਂ ਟਨ ਅਨਾਜ ਭੁੱਖਿਆਂ ਨੂੰ ਵੰਡਣ ਦੀ ਥਾਂ ਸਾੜ ਜਾਂ ਸਮੁੰਦਰ ਦੇ ਵਿੱਚ ਸੁੱਟਿਆ ਦਿੱਤਾ ਜਾਂਦਾ ਹੈ, ਪਰ ਲੋਕਾਂ ਦੇ ਮੂੰਹ 'ਚ ਨਹੀਂ ਪਾਇਆ ਜਾਂਦਾ। ਅਨਾਜ ਦੀ ਅਖੌਤੀ ਥੁੜ ਪੈਦਾ ਕਰਕੇ ਪੂੰਜੀਵਾਦੀ ਦੇਸ਼ਾਂ ਦੀਆਂ ਹਾਕਮ ਜਮਾਤਾਂ ਆਪਣੀ ਲੁੱਟ ਖਸੁੱਟ ਕਰ ਰਹੀਆਂ ਨੇ, ਨਵੇਂ ਮਨਸੂਬੇ ਘੜਦੀਆਂ ਰਹਿੰਦੀਆਂ ਨੇ। ਅਨਾਜ ਦੀ ਅਖੌਤੀ ਥੁੜ ਦੇ ਨਾਂ ਤੇ ਸਾਮਰਾਜਵਾਦੀ ਦੇਸ਼ਾਂ ਦੀਆਂ ਬਹੁਕੌਮੀ ਕੰਪਨੀਆਂ ਵਿਸ਼ਵ ਵਪਾਰ ਸੰਸਥਾ ਰਾਹੀਂ ਪਛੜੇ ਤੇ ਵਿਕਾਸਸ਼ੀਲ ਦੇਸ਼ਾਂ ਨੂੰ ਅਨੁਵੰਸ਼ਿਕ ਸੋਧੇ ਬੀਜ ਵਰਤਣ ਤੇ ਸੋਧੀਆਂ ਫਸਲਾਂ ਦੀ ਕਾਸ਼ਤ ਕਰਨ ਦੇ ਲਈ ਮਜਬੂਰ ਕਰ ਰਹੀਆਂ ਨੇ। ਜੇ ਅਨਾਜ ਦੀ ਥੁੜ ਹੋਵੇ ਤਾਂ ਇਹਨਾਂ ਨੂੰ ਤਾਂ ਛੋਟੇ ਤੋਂ ਛੋਟਾ ਕਿਸਾਨ ਵੀ ਬਚਾਉਣ ਦੀ ਜ਼ਰੂਰਤ ਪੈਣੀ ਹੈ, ਪਰ ਉਹਦਾ ਤਾਂ ਇਹ ਗਲਾ ਘੁੱਟ ਰਹੇ ਨੇ ਤੇ ਕਾਰਪੋਰੇਟ ਨੂੰ ਵਧਾਵਾ ਦੇ ਰਹੇ ਨੇ। ਇਹ ਵੀ ਤਾਂ ਸੋਚਣ ਵਾਲੀ ਗੱਲ ਹੈ। ਭਾਰਤ ਦੇ ਵਿੱਚ ਅਜਿਹਾ 1988 ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੇ ਨਾਲ ਹੋਈ ਬੀਜ ਸੰਧੀ ਦੇ ਅਧੀਨ ਕੀਤਾ ਜਾ ਰਿਹਾ ਹੈ।
ਪਹਿਲਾਂ ਸਿੱਧੇ ਵਿਦੇਸ਼ੀ ਨਿਵੇਸ਼ ਰਾਹੀਂ ਇਹਨਾਂ ਦੇਸ਼ਾਂ ਦੀ ਆਰਥਿਕਤਾ ਦੇ ਉੱਤੇ ਕਬਜ਼ਾ ਕੀਤਾ ਗਿਆ। ਹੁਣ ਇੱਥੋਂ ਦੀ ਕਿਸਾਨੀ ਨੂੰ GM ਬੀਜਾਂ ਤੇ ਫਸਲਾਂ ਦੇ ਜਿਹੜੇ ਨੇ ਪੇਟੈਂਟ ਅਧਿਕਾਰਾਂ ਦੇ ਉੱਤੇ ਇਹਨਾਂ ਉੱਪਰ ਆਪਣੀ ਇਜਾਰੇਦਾਰੀ ਸਥਾਪਿਤ ਕਰਕੇ ਖੇਤੀ ਦੇ ਧੰਦੇ ਤੋਂ ਬਾਹਰ ਕਰਕੇ ਇਹਨਾਂ ਫਸਲਾਂ ਦੀ ਕਾਸ਼ਤ ਰਾਹੀਂ ਸਾਮਰਾਜਵਾਦੀ ਦੇਸ਼ ਇਹਨਾਂ ਦੇਸ਼ਾਂ ਨੂੰ ਆਪਣੇ ਅਧੀਨ ਕਰਨ ਦੇ ਮਨਸੂਬੇ ਘੜ ਰਹੇ ਨੇ। GM ਜਿਹੜੀ ਹੈ ਫਸਲ ਹੈ, GM ਫਸਲਾਂ ਅਜਿਹੇ ਪੌਦੇ ਨੇ ਜਿਨ੍ਹਾਂ ਦੇ DNA ਦੇ ਵਿੱਚ ਜੈਨੇਟਿਕ ਇੰਜੀਨੀਅਰਿੰਗ ਤਕਨੀਕ ਰਾਹੀਂ ਨਵੇਂ ਗੁਣ ਦਾਖਲ ਕਰਕੇ ਉਹਨਾਂ ਨੂੰ ਸੋਧਿਆ ਜਾਂਦਾ ਹੈ। ਜਿਵੇਂ ਕਿ ਕਹਿ ਲਓ ਕਿ ਆਪਣੇ ਕੁੱਤੇ ਦੀ ਆ, ਇੱਕ ਕੁੱਤਾ ਹੈ ਜਾਂ ਉਹਨੂੰ ਉਹਦੀ ਨਸਲ ਨੂੰ ਬੈਟਰ, ਜਾਂ ਇੱਕ ਐਗਜ਼ਾਮਪਲ ਲੈ ਲਓ ਕਿ ਆਪਣਾ ਫੋਨ ਹੈ, ਇਹਨਾਂ ਦੇ ਹਰ ਸਾਲ ਸਾਲ ਦੇ ਵਿੱਚ ਦੋ ਦੋ ਮਾਡਲ ਵੀ ਆ ਜਾਂਦੇ ਨੇ। ਇਸੇ ਤਰ੍ਹਾਂ ਆਪਣੀ ਕਾਰ ਹੈ ਜਿਹੜੀ ਹੈ, ਕਾਰਾਂ ਦੇ ਮਾਡਲ ਦੇਖ ਲਓ, ਪੁਰਾਣੀ ਫੀਏਟ ਦੇਖ ਲਓ ਅਤੇ ਅੱਜ ਦੀ ਫੀਏਟ ਦੇਖ ਲਓ, ਉਹਨਾਂ ਦੇ ਜਿਹੜੇ ਮਾਡਲਾਂ ਦੇ ਵਿੱਚ ਜਿਵੇਂ ਕਿ ਪਰਿਵਰਤਨ ਕੀਤਾ ਜਾਂਦਾ ਹੈ, ਇਸੇ ਤਰ੍ਹਾਂ ਜਿਹੜਾ ਜਿਨਸਾਂ ਨੇ ਉਹਨਾਂ ਦੇ ਵਿੱਚ ਜਿਹੜਾ ਉਹਨੂੰ ਮੋਡੀਫਾਈ ਕੀਤਾ ਜਾਂਦਾ ਹੈ ਅਤੇ ਬੈਟਰ ਕਰਨ ਦੀ ਬਜਾਏ ਕੀਤਾ ਜਾਂਦਾ, ਜਾਂ ਉਹਨਾਂ ਚੀਜ਼ਾਂ ਦੇ ਉੱਤੇ ਬੀਜ ਵੀ ਇੱਕੋ ਵਾਰੀ ਇਸ ਤੋਂ ਫਸਲ ਕੱਢੀ ਜਾ ਸਕੇ, ਦੁਬਾਰਾ ਇਹ ਹੋਵੇ ਨਾ। ਜਿਵੇਂ ਕਿ ਦੇਸੀ ਬੀਜ ਪਹਿਲਾਂ ਸਨ, ਉਹੀ ਬੀਜ ਦੇ ਵਿੱਚੋਂ ਫਸਲ ਕੱਢ ਲਈ ਜਾਂਦੀ ਸੀ ਅਤੇ ਉਹ ਫਸਲ ਦੇ ਵਿੱਚੋਂ ਹੀ ਅਗਲਾ ਬੀਜ ਵੀ ਤਿਆਰ ਕਰ ਲਿਆ ਜਾਂਦਾ ਸੀ। ਪਰ ਜਿਹੜੀਆਂ GM ਫਸਲਾਂ ਨੇ ਜਾਂ ਮੋਡੀਫਾਈ ਕੀਤੀਆਂ ਨੇ, ਉਹ ਤੁਹਾਨੂੰ ਬੀਜ ਜਿਹੜਾ ਹੈ ਹਰ ਵਾਰੀ ਹੀ ਨਵਾਂ ਲੈ ਕੇ ਉਗਾਉਣਾ ਪਿਆ ਕਰੇਗਾ ਅਤੇ ਉਹ ਕੰਮ ਹੀ ਖਤਮ ਕਰ ਦਿੱਤਾ ਕਹਿੰਦੇ ਭਾਈ, ਅਤੇ ਪੈਸੇ ਨੂੰ ਪੈਸਾ ਕਿੱਦਾਂ ਖਿੱਚੂ ਫਿਰ। ਇਹ ਗੁਣ ਪੌਦਿਆਂ ਦੀਆਂ ਮਿਲਦੀਆਂ ਕੁਦਰਤੀ ਜਾਤੀਆਂ ਦੇ ਵਿੱਚ ਨਹੀਂ ਪਾਏ ਜਾਂਦੇ ਆ। ਪੌਦਿਆਂ ਦੇ ਜੀਨਾਂ ਨੂੰ ਸੋਧ ਕੇ ਬਣਾਏ ਜਾਂਦੇ ਬੀਜ ਫਸਲਾਂ ਕੁਦਰਤ ਤੇ ਵਾਤਾਵਰਣ ਦੇ ਅਨੁਕੂਲ ਨਹੀਂ ਹੁੰਦੇ ਨੇ। ਕੁਦਰਤ ਦੇ ਨਿਯਮਾਂ ਦੇ ਅਨੁਸਾਰ ਵਿਰੁੱਧ ਤਿਆਰ ਕੀਤੀਆਂ ਪੌਦਿਆਂ ਦੀਆਂ ਜਾਤੀਆਂ ਜਾਂ ਉਪਜਾਤੀਆਂ ਮਨੁੱਖ, ਹੋਰ ਜੀਵਾਂ ਤੇ ਵਾਤਾਵਰਣ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ ਨੇ। ਵਿਗਿਆਨਕ ਪਰਖਾਂ ਨੇ ਇਹ ਸਿੱਧ ਕਰ ਦਿੱਤਾ ਕਿ GM ਫਸਲਾਂ ਮਿੱਟੀ ਦੇ ਵਿੱਚੋਂ ਵਾਤਾਵਰਣ ਦੇ ਲਈ ਮਹੱਤਵਪੂਰਨ ਤੱਤਾਂ ਨੂੰ ਸੋਖ ਕੇ ਉਹਨਾਂ ਨੂੰ ਨਸ਼ਟ ਕਰ ਦਿੰਦੀ ਹੈ। ਅਨੁਵੰਸ਼ਿਕ ਸੋਧ ਦੇ ਰਾਹੀਂ ਤਿਆਰ ਕੀਤੇ ਪੌਦੇ ਅਜਿਹੇ ਰਸਾਇਣ ਪੈਦਾ ਕਰਦੇ ਨੇ ਜਿਹੜੇ ਪਾਣੀ ਦੇ ਨਾਲ ਮਿਲ ਕੇ ਜ਼ਮੀਨ ਅਤੇ ਹੇਠਲੇ ਪਾਣੀ ਦੇ ਪ੍ਰਦੂਸ਼ਣ ਦੇ ਵਿੱਚ ਖਤਰਨਾਕ ਹੱਦ ਤੱਕ ਵਾਧਾ ਕਰਦੇ ਨੇ। ਸੰਸਾਰ ਦੇ ਲਗਭਗ 800 ਵਿਗਿਆਨੀਆਂ ਨੇ ਵਿਸ਼ਵ ਭਰ ਦੀਆਂ ਸਰਕਾਰਾਂ ਨੂੰ ਇੱਕ ਖੁੱਲ੍ਹਾ ਖੱਤ ਲਿਖਿਆ, ਲਿਖ ਕੇ ਦੱਸਿਆ ਕਿ GM ਫਸਲਾਂ ਮਨੁੱਖੀ ਭੋਜਨ ਦੇ ਲਈ ਖਤਰਨਾਕ ਨੇ ਤੇ ਇੱਕ ਜੀਵ ਯੁੱਧ ਤੋਂ ਘੱਟ ਹੋਰ ਕੁਝ ਨਹੀਂ ਹੈ। ਅਨੁਵੰਸ਼ਿਕ ਸੋਧੀਆਂ ਫਸਲਾਂ ਪ੍ਰਤੀ ਭੁਲੇਖੇ ਪੈਦਾ ਕਰਨ ਤੇ ਅੰਨ੍ਹੇ ਮੁਨਾਫੇ ਦੇ ਲਈ ਸਾਮਰਾਜੀ ਸਾਮਰਾਜਵਾਦੀ ਦੇਸ਼ਾਂ ਤੇ ਵਿਸ਼ਵ ਦੇ ਚੋਟੀ ਦੇ ਅਜ਼ਾਰੇਦਾਰ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਚਾਹੇ ਅਸੀਂ ਆਪਣੇ ਮੁਲਕਾਂ ਦੀ ਗੱਲ ਕਰ ਲਈਏ, ਇੱਥੇ ਕਣਕ ਵੀ ਪਿਓਰ ਨਹੀਂ ਆਉਂਦੀ, ਉਹਦੇ ਵਿੱਚ ਵੀ ਕੁਝ ਨਾ ਕੁਝ ਮਿਲਾਇਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਕੱਲ੍ਹ ਇਹਨਾਂ ਮੁਲਕਾਂ ਦੇ ਵਿੱਚ ਇਹ ਚੱਕਰ ਬੜਾ ਚੱਲ ਰਿਹਾ ਹੈ, ਕਿਉਂਕਿ ਇਹ ਜ਼ਿਆਦਾ ਐਡਵਾਂਸ ਮੁਲਕ ਨੇ, ਗਲੂਟੇਨ ਫਰੀ, ਜਿਹੜੇ ਮੈਦਾ ਨਹੀਂ ਖਾ ਸਕਦੇ, ਆਟਾ ਨਹੀਂ ਖਾ ਸਕਦੇ, ਉਹਨਾਂ ਦਾ ਜਿਹੜਾ ਪਾਚਨ ਪ੍ਰਕਿਰਿਆ ਜਾਂ ਨਾੜੀ ਜਿਹੜੀ ਹੈ ਉਹ ਡਾਈਜੈਸਟ ਨਹੀਂ ਕਰ ਸਕਦੀ ਉਹ ਚੀਜ਼ਾਂ ਨੂੰ, ਅਤੇ ਸਟਾਮਿਕ ਪ੍ਰੋਬਲਮ ਆਉਂਦੀ ਹੈ ਅਤੇ ਉਹ ਦਰਦ ਹੀ ਰਹਿੰਦਾ ਹਰ ਵੇਲੇ ਉਹ ਸਾਰੀਆਂ ਚੀਜ਼ਾਂ। ਅਤੇ ਇੱਥੇ ਲਾਅ ਦੇ ਮੁਤਾਬਕ ਕਹਿ ਸਕਦੇ ਹਾਂ ਕਿ ਜਿਹੜਾ ਗਲੂਟੇਨ ਫਰੀ ਹੈ ਉਹ ਹਰ ਕਿਸੇ ਨੂੰ ਨਹੀਂ ਦਿੱਤਾ ਜਾ ਸਕਦਾ। ਆਮ ਵਿਅਕਤੀ ਜਿਹੜਾ ਆਮ ਖਾਣਾ ਖਾ ਸਕਦਾ ਹੈ, ਐਲਰਜੀ ਵਗੈਰਾ ਦੀ ਗੱਲ ਹੈ, ਅਤੇ ਉਹਨੂੰ ਜਿਹੜਾ ਆਮ ਹੀ ਖਾਣਾ ਬਣਾ ਕੇ ਦਿੱਤਾ ਜਾਂਦਾ। ਪਰ ਇਹ ਜਿਹੜਾ ਕਾਰਪੋਰੇਟ ਢਾਂਚਾ ਹੈ ਜਾਂ ਜਿਹੜੀਆਂ ਕਹਿ ਲਓ ਕਿ ਪਹਿਲਾਂ ਸਰਕਾਰੀ ਫਰਮਾਂ ਸੀ ਅਤੇ ਅੱਜ ਕੱਲ੍ਹ ਜਿਹੜੀਆਂ ਪ੍ਰਾਈਵੇਟ ਸੈਕਟਰ ਜਿਹੜਾ ਆ ਗਿਆ ਉਹ ਵੱਧ ਚੜ੍ਹ ਕੇ ਉਹ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਨਾਲ ਮਿਲ ਕੇ ਜਿਹੜੇ ਹੋਰ ਵੱਡੇ ਅਦਾਰੇ ਨੇ ਜਾਂ ਜਿਹੜੇ ਕਾਰਪੋਰੇਟ ਨੇ ਉਹ ਚੀਜ਼ਾਂ ਪੈਦਾ ਕਰ ਰਹੇ ਨੇ ਅਤੇ ਤਿਆਰ ਕਰ ਰਹੇ ਨੇ ਪ੍ਰੋਡਕਟ, ਅਤੇ ਉਹਨਾਂ ਚੀਜ਼ਾਂ ਤੋਂ ਹੀ ਜਿਹੜੇ ਲੋਕਾਂ ਤੱਕ ਜਿਹੜੇ ਨੇ ਜੇ ਇਹ ਚੀਜ਼ ਦੀ, ਜਿਵੇਂ ਕਿ ਮੈਂ ਕਹਿ ਲਓ ਇਸ ਚੀਜ਼ ਦੀ ਜਿਹੜਾ ਹਾਮੀ ਨਹੀਂ ਭਰਦਾ ਕਿ ਜਿਹੜਾ ਗਲੂਟੇਨ ਫਰੀ ਖਾਣਾ ਹੈ ਉਹ ਆਮ ਵਿਅਕਤੀ ਨੂੰ ਦਿੱਤਾ ਜਾਵੇ। ਜੇ ਉਹ ਲਗਾਤਾਰਤਾ ਦੇ ਵਿੱਚ ਗਲੂਟੇਨ ਫਰੀ ਜਿਹੜਾ ਖਾਣਾ ਹੈ ਨਾ ਖਾਈ ਜਾਵੇ ਤਾਂ ਉਹਦੇ ਵੀ ਜਿਹੜੀ ਆ ਉਹ ਪ੍ਰੋਬਲਮ ਆ ਜਾਣੀ ਹੈ। ਜਿਹੜੇ ਸਾਡੇ ਆਂਤੜੀ, ਜਿਹੜੀ ਵੱਡੀ ਆਂਤੜੀ ਹੁੰਦੀ ਹੈ ਜਿਹਦੇ ਵਿੱਚ ਅਸੀਂ ਫੂਡ ਜਿਹੜਾ ਖਾਂਦੇ ਹਾਂ ਪਾਉਂਦੇ ਹਾਂ, ਉਹਦੇ ਉੱਤੇ ਜਿਵੇਂ ਕਿ ਆਪਣੀ ਬਾਂਹ ਵੱਲ ਦੇਖੋ ਛੋਟੇ ਛੋਟੇ ਬਾਲ ਨੇ, ਇੱਦਾਂ ਹੀ ਆਂਤੜੀ ਦੇ ਉੱਤੇ ਬਾਲ ਹੁੰਦੇ ਆ ਜਿਹੜਾ ਜੀ ਇੰਜੈਕਟ ਕਰਦੇ ਆ ਸਾਡੇ ਬਲੱਡ ਦੇ ਵਿੱਚ ਜੋ ਵੀ ਆਪਾਂ ਖਾਂਦੇ ਹਾਂ ਵਾਈਟ ਸੈੱਲ, ਤਾਂ ਉਹ ਜਿਹੜੇ ਨੇ ਉਹ ਡੈਮੇਜ ਹੋਣ ਲੱਗ ਜਾਂਦੇ ਨੇ ਅਤੇ ਹੌਲੀ ਹੌਲੀ ਉਹ ਅਲੋਪ ਹੋ ਜਾਂਦੇ ਨੇ। ਉੱਥੋਂ ਉਹ ਚੀਜ਼ ਪੈਦਾ ਹੁੰਦੀ ਹੈ ਗਲੂਟੇਨ ਫਰੀ ਜਿਹੜਾ ਹੈ ਖਾਣਾ ਖਾਣ ਦੀ। ਅਤੇ ਜਿਹੜਾ ਆਮ ਵਿਅਕਤੀ ਹੈ ਉਹ ਆਰਾਮ ਦੇ ਨਾਲ ਜਿਹੜਾ ਮਰਜ਼ੀ ਆਟਾ ਖਾ ਸਕਦਾ, ਪਰ ਉਹ ਚੀਜ਼ਾਂ ਨੂੰ ਕੰਟਰੋਲ ਕਰਨ ਜਾਂ ਸਿਹਤ ਦੇ ਸੰਬੰਧ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਕਾਰਪੋਰੇਟ ਨੂੰ ਵੀ ਜਾਂ ਦਵਾਈਆਂ ਦੇ ਮਸਲੇ ਦੇ ਵਿੱਚ ਜਾਂ ਕਹਿ ਲਓ ਕਿ ਹਸਪਤਾਲਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਲੋਕ ਜਾਣ ਬਿਮਾਰ ਹੋਣ, ਉਹ ਵੀ ਕਿਤੇ ਨਾ ਕਿਤੇ ਕਾਰਨ ਦੇਖਿਆ ਜਾ ਸਕਦਾ। ਅਤੇ ਉਹ ਚੀਜ਼ ਦੀ ਮੈਂ ਹਾਮੀ ਨਹੀਂ ਭਰਦਾ ਇਸ ਕਰਕੇ, ਕਿਉਂਕਿ ਆਮ ਵਿਅਕਤੀ ਜਿਹੜਾ ਚਾਹੇ ਉਹ ਲੈਕਟੋਸ ਫਰੀ ਹੈ, ਚਾਹੇ ਉਹ ਗਲੂਟੇਨ ਫਰੀ ਹੈ, ਚਾਹੇ ਕਿਸੇ ਤਰ੍ਹਾਂ ਦੀ ਐਲਰਜੀ ਹੈ, ਉਹ ਆਪਾਂ ਸਮਝ ਸਕਦੇ ਹਾਂ। ਆਮ ਖਾਣਾ ਜੇ ਖਾ ਸਕਦਾ ਤਾਂ ਉਹਨੂੰ ਆਮ ਖਾਣਾ ਹੀ ਦਿੱਤਾ ਜਾਵੇ, ਨਾ ਕਿ ਇਸ ਚੀਜ਼ਾਂ ਨੂੰ ਜਾਣ ਬੁੱਝ ਕੇ ਉਹਦੀ ਥਾਲੀ ਦੇ ਵਿੱਚ ਪਰੋਸਿਆ ਜਾਵੇ। ਹੌਲੀ ਹੌਲੀ ਉਸ ਚੀਜ਼ ਦਾ ਉਹ ਅਡਿਕਟ ਹੋਵੇਗਾ, ਉਹਦਾ ਡਾਈਜੈਸਟ ਸਿਸਟਮ ਜਿਹੜਾ ਹੈ ਉਹ ਡਿਸਟਰਬ ਹੋਵੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਮ ਖਾਣਾ ਜਿਹੜਾ ਖਾ ਹੀ ਨਹੀਂ ਸਕੇਗਾ ਅਤੇ ਨਾ ਹੀ ਉਹਦਾ ਸਟਾਮਿਕ ਜਿਹੜਾ ਹੈ ਉਹ ਉਹਨੂੰ ਪ੍ਰਵਾਨ ਕਰੇਗਾ ਅਤੇ ਆਗਿਆ ਦੇਵੇਗਾ। ਪਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਕਾਰਪੋਰੇਟ ਢਾਂਚਾ ਜਿਹੜਾ ਹੈ ਉਹ ਅੰਦਰ ਖਾਤੇ ਜਿਹੜਾ ਹੈ ਪੂਰੀ ਆਰੀ ਫੇਲ ਰਿਹਾ, ਪਰ ਇਹ ਚੀਜ਼ਾਂ ਉਹੀ ਲੋਕ ਸਮਝ ਸਕਦੇ ਨੇ ਜੇ ਤਾਂ ਜਿਹੜੇ ਇਸ ਚੀਜ਼ ਦੇ ਵਿੱਚ ਕੰਮ ਕਰਦੇ ਨੇ, ਜਾਂ ਉਹ ਇਸ ਦੀ ਐਜੂਕੇਸ਼ਨ ਲਈ ਹੋਈ ਹੈ, ਜਾਂ ਉਹ ਡਾਕਟਰਸ ਨੇ। ਪਰ ਉਹ ਚੀਜ਼ਾਂ ਫਿਰ ਸਰਕਾਰਾਂ ਦੇ ਖਿਲਾਫ ਜਾਂਦੀਆਂ ਨੇ ਤਾਂ ਉਹ ਗੱਲ ਨਹੀਂ ਕਰਨ ਦਿੰਦੀਆਂ। ਅਤੇ ਇਸੇ ਤਰ੍ਹਾਂ ਰੇਹਾਂ ਸਪਰੇਆਂ ਦੀ ਗੱਲ ਆਉਂਦੀ ਹੈ, ਜੇ ਇਸ ਮੋਡੀਫਾਈ ਕੀਤੇ ਹੋਏ ਬੀਜ ਦੇ ਉੱਤੇ ਉਹ ਸਪਰੇਅ ਨਾ ਕੀਤੀ ਗਈ ਤਾਂ ਫਸਲ ਪੈਦਾ ਨਹੀਂ ਹੋਣੀ, ਸੁੰਡੀ ਪੈ ਜੂ, ਹੋਰ ਪੈ ਜੂ, ਅਤੇ ਉਹ ਨਿਰਧਾਰਤ ਜਿਹੜੀਆਂ ਕੀਤੀਆਂ ਦਵਾਈਆਂ ਵੀ ਉਹੀ ਸਪਰੇਅ ਕਰਨੀਆਂ ਪੈਣੀਆਂ। ਸਾਮਰਾਜੀ ਦੇਸ਼ ਅਤੇ ਉਹਨਾਂ ਦੀਆਂ ਬਹੁਕੌਮੀ ਕੰਪਨੀਆਂ ਇਸ ਗੱਲ ਨੂੰ ਦਰਕਿਨਾਰ ਕਰ ਰਹੀਆਂ ਨੇ ਕਿ ਵਿਸ਼ਵ ਦੇ ਖੁਰਾਕ ਸੰਕਟ ਦੇ ਉੱਤੇ GM ਫਸਲਾਂ ਨੂੰ ਵਰਤੋਂ ਦੇ ਵਿੱਚ ਲਿਆਂਦੇ ਬਿਨਾਂ ਕਾਬੂ ਪਾਇਆ ਜਾ ਸਕਦਾ ਹੈ। ਬੀਜ ਖੇਤਰ ਦੀਆਂ ਅਜ਼ਾਰੇਦਾਰ ਤੇ ਜੀਵ ਵਿਗਿਆਨ ਤਕਨਾਲੋਜੀ ਦੀਆਂ ਦਿਓ ਕੱਦ ਕੰਪਨੀਆਂ ਲੋਕਾਂ ਦੀਆਂ ਵਿਰੋਧੀ ਭਾਵਨਾਵਾਂ ਨੂੰ ਪਿੱਛੇ ਛੱਡ ਕੇ GM ਫਸਲਾਂ ਦੇ ਕੂੜਾ ਜਾਂ ਕੂੜ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਵਿਆਪਕ ਤੌਰ ਦੇ ਉੱਤੇ ਇਹ ਸਬੂਤ ਮਿਲ ਰਹੇ ਨੇ ਕਿ GM ਫਸਲਾਂ ਦੇ ਨਾਲ ਦਰਿਆ, ਨਦੀਆਂ, ਨਾਲੇ, ਮੀਂਹ ਅਤੇ ਧਰਤੀ ਹੇਠਲਾ ਪਾਣੀ ਵੀ ਪ੍ਰਦੂਸ਼ਿਤ ਹੋ ਜਾਵੇਗਾ ਤੇ ਰੋਗਾਣੂ ਨਾਸ਼ਕ ਵਿਰੋਧੀ ਜੀਨ ਪੈਦਾ ਹੋ ਜਾਣਗੇ। ਸਵਿਟਜ਼ਰਲੈਂਡ ਦੀ ਇੱਕ ਨਵੀਂ ਖੋਜ ਨੇ ਇੱਕ ਹੋਰ ਤੱਥ ਸਾਹਮਣੇ ਲਿਆ ਦਿੱਤਾ ਹੈ ਕਿ GM ਫਸਲਾਂ BT toxin ਨਾਂ ਦਾ ਖਤਰਨਾਕ ਕੀਟਨਾਸ਼ਕ ਪੈਦਾ ਕਰਦੀਆਂ ਨੇ। ਅਨੁਵੰਸ਼ਿਕ ਫਸਲਾਂ ਦਾ ਝਾੜ ਅੱਗੋਂ ਘਟਦਾ ਜਾਂਦਾ ਹੈ। ਸਾਲ 2012 ਦੇ ਵਿੱਚ ਅਮਰੀਕਾ ਨੂੰ ਪਿਛਲੇ 50 ਸਾਲਾਂ ਤੋਂ ਵੀ ਵੱਧ ਭਿਆਨਕ ਔੜ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਦੇ ਸਿੱਟੇ ਵਜੋਂ ਇਹਨਾਂ ਫਸਲਾਂ ਦਾ ਝਾੜ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। GM ਫਸਲਾਂ ਦੀ ਕਾਸ਼ਤ ਨੂੰ ਸਨਅਤੀ ਖੇਤੀ ਦਾ ਅੰਤ ਹੀ ਮੰਨਿਆ ਗਿਆ। ਆਰਗੈਨਿਕ ਖੇਤੀ ਵਾਲੀ ਜ਼ਮੀਨ ਦੀ ਮਿੱਟੀ ਦੀ ਉੱਪਰਲੀ ਪਰਤ ਦੇ ਵਿੱਚ ਲੋੜੀਂਦੇ ਸੂਖਮ ਜੀਵਾਣੂ ਵਧੇਰੇ ਹੁੰਦੇ ਨੇ। ਇਹ ਪਾਣੀ ਨੂੰ ਆਪਣੇ ਵਿੱਚ ਸਮਾਉਣ ਦੇ ਵਿੱਚ ਸਹਾਇਤਾ ਕਰਦੀ ਹੈ, ਜਿਹੜਾ ਔੜ ਸਮੇਂ ਕੰਮ ਆਉਂਦਾ ਹੈ, ਜਦਕਿ GM ਫਸਲਾਂ ਵਾਤਾਵਰਨ ਦੇ ਲਈ ਬਹੁਤ ਅਹਿਮ ਜ਼ਮੀਨ ਦੇ ਵਿੱਚ ਮੌਜੂਦ ਸੂਖਮ ਜੀਵਾਂ ਤੇ ਤੱਤਾਂ ਨੂੰ ਜਲਦੀ ਖਤਮ ਕਰਕੇ ਮਿੱਟੀ ਦੀ ਉੱਪਰਲੀ ਪਰਤ ਨੂੰ ਪਾਣੀ ਸੋਖਣ ਦੇ ਅਯੋਗ ਬਣਾ ਦਿੰਦੀਆਂ ਨੇ ਤੇ ਧਰਤੀ ਹੇਠਲੇ ਪਾਣੀ ਦੇ ਪ੍ਰਦੂਸ਼ਣ ਦੇ ਵਿੱਚ ਗੰਭੀਰ ਵਾਧਾ ਕਰਕੇ ਦੂਜੀਆਂ ਫਸਲਾਂ ਦੇ ਉੱਤੇ ਮਨੁੱਖੀ ਜੀਵਨ ਦੇ ਲਈ ਵੀ ਖਤਰਾ ਬਣ ਜਾਂਦੀਆਂ। ਇੰਨਾ ਸਭ ਕੁਝ ਸਾਹਮਣੇ ਆਉਣ ਦੇ ਬਾਵਜੂਦ ਵੀ ਭਾਰਤ ਸਰਕਾਰ GM ਫਸਲਾਂ ਦੀ ਕਾਸ਼ਤ ਬਾਰੇ ਕੋਈ ਸਪਸ਼ਟ ਨਿਰਣਾ ਨਹੀਂ ਲੈ ਰਹੀ ਹੈ, ਸਗੋਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣ ਦੀ ਨੀਤੀ ਤੇ ਚੱਲ ਰਹੀ ਹੈ। ਦੇਸ਼ ਦੇ ਵਿੱਚ ਅਜਿਹਾ ਸਾਲ 1988 ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੇ ਨਾਲ ਹੋਈ ਬੀਜ ਸੰਧੀ ਅਧੀਨ ਕੀਤਾ ਜਾ ਰਿਹਾ। ਤੇ ਤਾਂ ਹੀ ਮੈਂ ਕਹਿੰਦਾ ਹੁੰਦਾ ਜੀ, ਇਹ ਤਾਂ 100-100 ਸਾਲ ਪਹਿਲਾਂ ਸਕੀਮਾਂ ਲਾ ਕੇ ਬੈਠੇ ਨੇ, ਸੰਧੀਆਂ ਕਰਕੇ ਬੈਠੇ ਨੇ, ਕਿਹੜੀ ਚੀਜ਼ ਕਿਹੜੀ ਟੈਕਨੋਲੋਜੀ ਕਿੱਥੇ ਲਾਗੂ ਕਰਨੀ ਹੈ, ਕਿਹੜੇ ਸਮੇਂ 'ਚ ਕਰਨੀ ਹੈ। ਪਰ ਸਾਡੇ ਲੋਕ ਇਹ ਚੀਜ਼ਾਂ ਨਹੀਂ ਸਮਝਦੇ ਅਜੇ।
ਦੇਸ਼ ਦੇ ਵਿੱਚ ਅਜਿਹਾ ਸਾਲ 1988 ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੇ ਨਾਲ ਹੋਈ ਬੀਜ ਸੰਧੀ ਅਧੀਨ ਕੀਤਾ ਜਾ ਰਿਹਾ ਹੈ, ਜਦੋਂ ਕਿ ਪੂੰਜੀਵਾਦੀ ਵਿਕਸਿਤ ਦੇਸ਼ GM ਫਸਲਾਂ ਤੋਂ ਕਿਨਾਰਾ ਕਰ ਰਹੇ ਨੇ। ਸਾਡੀ ਸਰਕਾਰ ਇਹਨਾਂ ਫਸਲਾਂ ਨੂੰ ਆਪਣੇ ਦੇਸ਼ ਦੇ ਅੰਦਰ ਲਿਆਉਣ ਦੇ ਲਈ ਬਹੁਤ ਗੰਭੀਰ ਹੈ। ਸਰਕਾਰ ਬੀਤੇ ਤੋਂ ਵੀ ਕੋਈ ਸਬਕ ਨਹੀਂ ਸਿੱਖ ਰਹੀ ਹੈ। ਭਾਰਤ ਦੇ ਅੰਦਰ ਉੱਤਰੀ ਜ਼ੋਨ, ਖਾਸ ਕਰਕੇ ਮਹਾਰਾਸ਼ਟਰ ਦੇ ਕਿਸਾਨਾਂ ਨੂੰ BT cotton ਦੀ ਕਾਸ਼ਤ ਕਰਨ ਦੇ ਲਈ ਉਤਸ਼ਾਹਤ ਕੀਤਾ ਗਿਆ ਹੈ, ਜਿਸ ਦਾ ਸਿੱਟਾ ਸਾਡੇ ਸਾਹਮਣੇ ਹੈ। BT cotton ਦੀ ਕਾਸ਼ਤ ਦਾ ਤਜਰਬਾ ਦੱਸਦਾ ਹੈ ਕਿ ਇਸ ਫਸਲ ਤੇ ਅਜਿਹੇ ਕੀਟਾਂ ਨੇ ਹਮਲਾ ਕੀਤਾ ਜਿਨ੍ਹਾਂ ਨੂੰ ਖਤਮ ਕਰਨ ਦੇ ਵਿੱਚ ਕੋਈ ਕੀਟਨਾਸ਼ਕ ਅਸਰਦਾਰ ਸਾਬਤ ਹੀ ਨਹੀਂ ਹੁੰਦਾ। ਕਰਜ਼ਿਆਂ ਹੇਠ ਦੱਬੀ ਕਿਸਾਨੀ ਖੁਦਕੁਸ਼ੀ ਦਾ ਰਾਹ ਫੜਨ ਦੇ ਲਈ ਮਜਬੂਰ ਹੋ ਗਈ। ਕਿਸਾਨਾਂ ਦੀਆਂ ਖੁਦਕੁਸ਼ੀਆਂ ਦੇ ਜ਼ਿਆਦਾਤਰ ਮਾਮਲੇ ਉਹਨਾਂ ਖੇਤਰਾਂ ਦੇ ਵਿੱਚੋਂ ਆਏ ਨੇ ਜਿਨ੍ਹਾਂ ਖੇਤਰਾਂ ਦੇ ਵਿੱਚ BT cotton ਦੀ ਕਾਸ਼ਤ ਕੀਤੀ ਜਾਂਦੀ ਹੈ। ਸਰਕਾਰ ਸਿਰਫ ਸਨਅਤੀ ਘਰਾਣਿਆਂ ਤੇ ਇਜਾਰੇਦਾਰਾਂ ਦੇ ਮੁਨਾਫਿਆਂ ਦੇ ਲਈ ਚਿੰਤਤ ਰਹਿੰਦੀ ਹੈ। ਇਸ ਨੇ ਪਹਿਲਾਂ ਬਜਟ ਦੇ ਵਿੱਚ 5 ਲੱਖ ਕਰੋੜ ਰੁਪਏ ਇਹਨਾਂ ਘਰਾਣਿਆਂ ਦੀ ਸਹਾਇਤਾ ਦੇ ਲਈ ਰੱਖੇ ਤੇ ਹੁਣ ਚੁੱਪ ਚੁਪੀਤੇ 1000 ਕਰੋੜ ਰੁਪਏ ਬੈਂਕਾਂ ਵੱਲੋਂ ਸਨਅਤਕਾਰਾਂ ਦੇ ਕਰਜ਼ਿਆਂ ਤੇ ਲੀਕ ਫੇਰ ਦਿੱਤੀ ਹੈ। GM ਫਸਲਾਂ ਦੀ ਆਮਦ ਕਿਸਾਨੀ ਅਤੇ ਮਨੁੱਖੀ ਜੀਵਨ ਦੇ ਲਈ ਘਾਤਕ ਹੋਵੇਗੀ। ਇਹ ਮਨੁੱਖ ਜਾਤੀ ਤੇ ਜੀਵ ਜੰਤੂਆਂ ਦੀ ਹੋਂਦ ਤੇ ਵੀ ਪ੍ਰਸ਼ਨ ਚਿੰਨ੍ਹ ਲਗਾ ਦੇਣਗੀਆਂ। ਬਾਕਮਾਲ ਜਾਣਕਾਰੀ ਹੈ ਜੀ, ਤੇ ਬਾਕੀ ਕੁਝ ਚੀਜ਼ਾਂ ਮੈਂ ਆਪਣੇ ਵੱਲੋਂ ਵੀ ਸਾਂਝੀਆਂ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਸਹਿਤ ਹੈ। ਸੰਪਰਕ ਨੰਬਰ ਹੈ ਜੀ 9855004500। ਜ਼ਰੂਰ ਹੱਲਾਸ਼ੇਰੀ ਦਿਆ ਕਰੋ ਦੋਸਤੋ, ਜਿਹੜੇ ਇੰਨੀ ਵਡਮੁੱਲੀ ਜਾਣਕਾਰੀ ਲਿਖਦੇ ਨੇ, ਸਾਂਝੀ ਕਰਦੇ ਨੇ। ਜੀਨ ਸੋਧੀਆਂ ਫਸਲਾਂ ਦੇ ਖਤਰੇ ਤੇ ਗੱਲਬਾਤ ਸੀ Pawan kumar kaushal ਹੁਣਾਂ ਦੀ ਕਲਮ ਦੇ ਵਿੱਚੋਂ। ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਹੈ ਦੋਸਤੋ। ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ।